ਮੈਨੂੰ ਤਾਂ ਲੱਗਦਾ ਤੂੰ ਫੇਰ ਉਹੀ ਗੱਲ ਸੋਚਣ ਡਈ ਆ ਬਾਰ-ਬਾਰ।
ਦੀਦੀ, ਕੀ ਕਰਾਂ?
ਤੂੰ ਦੱਸਿਆ ਲਵਲੀ ਨੂੰ ਕਿ ਨਹੀਂ ਦੱਸਿਆ ਜੇ?
ਨਹੀਂ, ਹਲੇ ਨਹੀਂ ਮੈਂ ਦੱਸਿਆ ਹੈਗਾ।
ਸ਼ਦੈਣੇ, ਲਵਲੀ ਨੂੰ ਦੱਸ ਦੇ, ਆਪਣਾ ਮਨ ਹੌਲਾ ਕਰ।
ਦੀਦੀ, ਕੰਮ ਵੀ ਹੈਗਾ ਹੀ, ਪਰ ਇਹ ਆ ਵੀ ਗੁੱਸਾ ਨਾ ਕਰਿਓ।
ਹੂੰ। ਕੰਮ ਵੀ ਹੈਗਾ ਇਹ ਤੇ ਗੁੱਸਾ ਨਾ ਕਰਿਓ। ਕੀ ਹੋਇਆ ਵਾ?
ਤੁਹਾਡੇ ਨਾਲ ਇੱਕ ਮੈਂ ਨਾ ਗੱਲ ਕਰਨੀ ਆ।
ਰੁਪਿੰਦਰ, ਇੰਨੀਆਂ ਗੱਲਾਂ ਹੋ ਗਈਆਂ ਵਾ, ਤੂੰ ਹੁਣ ਦੱਸਣ ਡਈ ਆ। ਹੁਣ ਮੈਨੂੰ ਦੱਸ ਕੇ ਨਾ ਤੂੰ ਤੇ ਦਿਲ ਹੀ ਤੋੜਤਾ ਵਾ। ਜੇ ਉਦੋਂ ਮੈਨੂੰ ਦੱਸਦੀ ਨਾ ਵੀ ਜੋਬਨ ਨੂੰ ਘਰੋਂ ਬਾਹਰ ਕੱਢਤਾ ਵਾ, ਹੋ ਸਕਦਾ ਉਦੋਂ ਕੋਈ ਹੱਲ ਹੋ ਜਾਂਦਾ।
ਹਾਏ, ਹੁਣ ਮੈਂ ਕੀ ਕਰਾਂ? ਇਹ ਤੇ ਨਾ ਦਿਨੋਂ ਦਿਨ ਜ਼ਿਆਦਾ ਹੀ ਠਾਹ ਨੂੰ ਜਾਣ ਡਏ ਆ। ਕੋਲ ਪੈਸਾ ਵੀ ਕੋਈ ਨਹੀਂ ਹੈਗਾ। ਜਿਹੜੇ ਵਿਆਹ ਤੇ ਚੁੱਕੇ ਚੁਕਾਏ ਸੀ, ਮਸਾਂ ਉਹੀ ਲਾਏ ਆ।